ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਰਾਮਪੁਰਾ ਗੌਰਾ ਦੇ ਵਿੱਚ ਪਹੁੰਚੇ ਸੀ, ਜਿੱਥੇ ਇੱਥੇ ਵੀਰ ਆਪਣੇ ਜਿਹੜੇ ਕੀਮਤੀ ਸਮਾਨ, ਟਰੈਕਟਰ ਟਰਾਲੀਆਂ ਲੈ ਕੇ ਇੱਥੋਂ ਬਾਹਰ ਜਾ ਰਹੇ ਨੇ, ਕਿਉਂਕਿ ਪਾਣੀ ਦਾ ਪੱਧਰ ਵਧਣ ਕਰਕੇ ਇਹਨਾਂ ਨੂੰ ਇਹ ਸਮਾਨ ਲੈ ਕੇ ਜਾਣਾ ਪੈ ਰਿਹਾ ਸੀ। Khalsa Aid ਦੀ ਟੀਮ ਇੱਥੇ ਜਿਹੜਾ ਇਹਨਾਂ ਦੇ ਨਾਲ ਬੇੜੇ ਨੂੰ ਰੈਸਕਿਊ ਕਰ ਰਹੀ ਆ। ਕਿਸ਼ਤੀ ਨਾਲ ਅਸੀਂ ਧੱਕਾ ਲਾ ਕੇ ਬੇੜੇ ਨੂੰ ਉਸ ਘਰ ਤੱਕ ਲੈ ਕੇ ਜਾ ਰਹੇ ਹਾਂ ਜਿੱਥੋਂ ਟਰੈਕਟਰ ਨੇ ਲੋਡ ਕਰਨਾ ਵਾ। ਇੱਥੋਂ ਸਮਾਨ ਲੱਦ ਕੇ ਤੇ ਫਿਰ ਅਸੀਂ ਇਹਨੂੰ ਅੱਗੇ ਲੈ ਕੇ ਜਾਣਾ ਵਾ। ਪਾਣੀ ਦਾ ਪੱਧਰ ਵਧਣ ਕਰਕੇ ਇੱਥੇ ਉਹ ਪਰਿਵਾਰ ਜਿਹੜੇ ਆ, ਇਹਨਾਂ ਨੂੰ ਸਮਾਨ ਕੱਢ ਕੇ, ਟਰੈਕਟਰ ਟਰਾਲੀਆਂ ਲੈ ਕੇ, ਮੱਝਾਂ, ਗਾਵਾਂ, ਜੋ ਜੋ ਵੀ ਚੀਜ਼ਾਂ ਵਾ ਲੈ ਕੇ ਜਾ ਰਹੇ ਨੇ।
ਹੁਣ ਇਸ ਤਰ੍ਹਾਂ ਆਉਂਦੇ ਵੀਰ ਭਰਾ, ਪਾਣੀ ਧਾਣੀ ਦੇ ਜਾਂਦੇ ਆ, ਚਲੋ ਠੀਕ ਆ। ਹੋਰ ਦਿੱਕਤ ਚਲੋ ਡੰਗਰ ਵਾਛਾ ਸਾਂਭੀ ਜਾਈਦਾ, ਰੋਟੀ ਪਾਣੀ ਪਕਾਈ ਜਾਈਦਾ ਤੇ ਖਾਈ ਜਾਈਦਾ। ਦਿੱਕਤ ਤੇ ਹੁਣ ਪਾਣੀ ਦੀ ਆਈ ਆ ਜਦੋਂ ਘੇਰੇ ਘੇਰੇ ਆ। ਜਦੋਂ ਜ਼ਿਆਦਾ ਪਾਣੀ ਆ ਜਾਏ ਤਾਂ ਫੇਰ ਤੇ ਕਿਸੇ ਦੇ ਵੱਸ ਵੀ ਨਹੀਂ ਰਹਿ ਜਾਂਦੇ ਬੰਨ। ਬਾਕੀ ਬੰਨਾਂ ਦੇ ਮੂੰਹ ਨਾ ਟੁੱਟਦੇ ਤੇ ਫੇਰ ਸਾਨੂੰ ਕੋਈ ਦਿੱਕਤ ਨਹੀਂ ਸੀ। ਪਾਣੀ ਉਹਨਾਂ ਕੁ ਲਹਿ ਜਾਂਦਾ ਦਰਿਆ 'ਚ ਤੇ ਉਹਨਾਂ ਕੁ ਮੂੰਹ ਜਿਹੜੇ ਤੁਰੇ ਆ ਉਹ ਉਹਨਾਂ ਦੇ ਨਾਲ ਪੈ ਜਾਂਦਾ, ਜਿੰਨਾ ਘਟਦਾ ਓਨਾ ਫੇਰ ਵੱਧ ਜਾਂਦਾ।